ਤੇ 2026 ਦੇ ਵਿੱਚ ਜਿਹੜੇ ਸਾਡੇ ਪਲਾਨਸ ਹੈਗੇ, ਸੋ ਸਟਾਰਟਿੰਗ ਫਰੋਮ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈਗਾ, ਇਸ ਦੇ ਵਿੱਚ ਜਿਹੜੀ ਸਾਡੀ ਸੇਫ punjab ਹੈਲਪਲਾਈਨ ਦੇ ਵਿੱਚ ਕਾਫੀ ਕਾਮਯਾਬੀ ਮਿਲੀ ਹੈ। ਇਸ ਨੂੰ ਵੇਖਦੇ ਹੋਏ ਅਸੀਂ ਅੱਗੇ ਵਧਾਵਾਂਗੇ ਵਿਲੇਜ ਡਿਫੈਂਸ ਕਮੇਟੀਆਂ ਨਾਲ ਕਾਫੀ ਐਕਸਟੈਂਸਿਵ ਇੰਟਰੈਕਸ਼ਨ ਤੇ ਉਹਨਾਂ ਦੀ ਟਿਪਸ ਤੇ ਬੇਸ ਤੇ, ਤਾਂ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, it becomes more people's movement. ਸੋ ਇਸ ਲਈ ਅਸੀਂ ਇਹਨਾਂ ਨੇ ਵੀਡੀਸੀਜ਼ ਦੀ ਇੱਕ ਆਪਣੀ ਇੰਡੀਪੈਂਡੈਂਟ ਐਪ ਤਿਆਰ ਕੀਤੀ ਗਈ ਹੈ ਤੇ ਸਾਡੇ ਸੌਫਟਵੇਅਰ ਨਾਲ ਅਸੀਂ ਇੱਕ ਬ੍ਰਿਜ ਸੌਫਟਵੇਅਰ ਬਣਾ ਕੇ ਐਨੋਨਿਮਸ ਤਰੀਕੇ ਨਾਲ ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਵਾਲੇ ਸਾਨੂੰ ਟਿਪਸ ਦੇਣਗੇ, ਉਹਨਾਂ ਤੇ ਕਾਰਵਾਈ ਹੋਊਗੀ ਤੇ ਉਹਨਾਂ ਨੂੰ ਫੀਡਬੈਕ ਵੀ ਐਨੋਨਿਮਾਈਜ਼ਡ ਮੈਨਰ ਦੇ ਵਿੱਚ ਹੀ ਦਿੱਤਾ ਜਾਊਗਾ, ਜਿਵੇਂ ਕਿ ਸੇਫ punjab ਹੈਲਪਲਾਈਨ ਤੇ ਹੋ ਰਿਹਾ ਹੈਗਾ। ਸੋ ਇੱਕ ਮੋਨੀਟਰਿੰਗ ਮੈਕੈਨਿਜ਼ਮ ਹੋਊਗਾ ਤੇ ਕ੍ਰਾਸ ਚੈੱਕ ਕੀਤਾ ਜਾਊਗਾ ਕਿ ਜਿਸ ਦੇ ਵਿੱਚ ਜੇ ਕਿਸੇ ਪੁਲਿਸ ਅਫਸਰ ਦੀ ਕਨਾਈਵੈਂਸ ਵੀ ਆਂਦੀ ਹੈ ਸਾਹਮਣੇ, ਤੇ ਉਸ ਲਈ ਇੱਕ ਸਪੈਸ਼ਲ ਪ੍ਰੋਵੀਜ਼ਨ ਹੈ ਕਿ ਉਸ ਤੇ ਕਾਰਵਾਈ ਕੀਤੀ ਜਾਊਗੀ। Focus will be on financial investigations to break the backbone of drug trafficking ਤੇ ANTF ਨੂੰ ਮਾਡਰਨਾਈਜ਼ ਕਰਕੇ ਇਸ ਦੇ ਨਵੇਂ ਦਫ਼ਤਰ ਜਿਹੜੇ ਲੁਧਿਆਣਾ, ਫਿਰੋਜ਼ਪੁਰ, ਜਲੰਧਰ ਦੇ ਵਿੱਚ, ਬਿਲਡਿੰਗਸ ਆਰ ਅੰਡਰ ਕੰਸਟਰਕਸ਼ਨ ਤੇ ਮਾਰਚ 26 ਤੱਕ ਇਹਨਾਂ ਦੇ ਨਵੇਂ ਰੀਜਨਲ ਆਫਿਸਸ ਤਿਆਰ ਹੋ ਜਾਣਗੇ। ਤੇ ਆਰਗੇਨਾਈਜ਼ਡ ਕ੍ਰਾਈਮ ਨੂੰ ਇੱਕ ਸਾਇੰਟਿਫਿਕ ਤਰੀਕੇ ਨਾਲ ਹੈਂਡਲ ਕਰਨ ਲਈ ਸਾਡੇ ਦੋ ਸੌਫਟਵੇਅਰ ਅਸੀਂ ਆਪਰੇਸ਼ਨਲਾਈਜ਼ ਪੂਰੀ ਤਰ੍ਹਾਂ ਕਰਾਂਗੇ। ਇੱਕ ਤੇ ਜਿਹੜਾ ਪਾਇਸ 2019 ਦੇ ਵਿੱਚ ਲਾਂਚ ਹੋਇਆ ਸੀ, punjab ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ, ਉਸ ਦਾ ਪਾਇਸ 2.0 ਦੇ ਵਿੱਚ ਵੌਇਸ ਐਨਾਲਿਸਿਸ ਜਿਹੜਾ ਹੈਗਾ ਉਹ ਇੰਟਰੋਡਿਊਸ ਕੀਤਾ ਜਾ ਚੁੱਕਿਆ ਹੈ। ਤੇ ਐਟ the time of ਜਦੋਂ ਵੀ ਕੋਈ ਇਨਮੇਟ ਜੇਲ੍ਹ ਦੇ ਵਿੱਚ ਐਂਟਰ ਕਰਦਾ ਹੈ ਤੇ ਉਸ ਦਾ ਅਸੀਂ ਵੌਇਸ ਸੈਂਪਲ ਲੈ ਰਹੇ ਹੈਗੇ। This is being extended to facial recognition. ਸੋ ਤਕਰੀਬਨ 4 ਲੱਖ ਜਿਹੜੇ ਡੇਟਾ ਪੁਆਇੰਟਸ ਹੈਗੇ ਪਾਇਸ ਦੇ ਵਿੱਚ, ਇਸ ਨੂੰ ਐਕਸਪੈਂਡ ਕਰਕੇ ਇੱਕ ਪ੍ਰਭਾਵੀ ਤਰੀਕੇ ਨਾਲ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਇਸ ਨੂੰ ਵਰਤਿਆ ਜਾਊਗਾ। ਜਿਹੜਾ ਸਾਡਾ ਆਰਗੇਨਾਈਜ਼ਡ ਕ੍ਰਾਈਮ ਇਨਫੋਰਮੇਸ਼ਨ ਸੌਫਟਵੇਅਰ ਹੈਗਾ, ਉਸ ਦਾ ਵਰਜ਼ਨ 2.0 ਜਿਹੜਾ ਹੈਗਾ ਉਹ 2026 ਦੇ ਵਿੱਚ ਅਸੀਂ ਆਪਰੇਸ਼ਨਲਾਈਜ਼ ਕਰ ਦਾਂਗੇ। ਇਸ ਦੇ ਵਿੱਚ ਕੁਐਰੀ ਬੇਸਡ ਸਰਚ ਸਿਸਟਮ ਹੈ। ਇਸ ਨੂੰ ਜਿਹੜਾ ਹਾਲ ਦੇ ਵਿੱਚ 2-3 ਦਿਨ ਪਹਿਲੇ NIA ਨੇ ਜਿਹੜਾ ਆਪਣਾ ਆਰਗੇਨਾਈਜ਼ਡ ਕ੍ਰਾਈਮ ਸੌਫਟਵੇਅਰ ਲਾਂਚ ਕੀਤਾ ਸੀਗਾ, ਉਸ ਦੇ ਨਾਲ ਲਿੰਕ ਕੀਤਾ ਗਿਆ ਹੈਗਾ, so that there is seamless exchange of information with the national database. We will focus on ਜਿਹੜੇ ਟਰੈਵਲ ਏਜੰਟਸ ਹੈਗੇ। ਕੁਝ ਇਸ਼ੂਜ਼ ਅਸੀਂ ਫਲੈਗ ਕੀਤੇ ਹਨ, ਜਿਵੇਂ ਜਿਹੜਾ ਪਾਸਪੋਰਟ ਇਸ਼ੂਐਂਸ ਸਿਸਟਮ ਹੈਗਾ, ਉਸ ਨੂੰ ਕਿਵੇਂ ਲਿੰਕ ਕੀਤਾ ਜਾਵੇ ਕ੍ਰਿਮੀਨਲ ਰਿਕਾਰਡ ਵੈਰੀਫਿਕੇਸ਼ਨ ਦੇ ਨਾਲ, ਸੋ that ਜਿਹੜੇ ਲੂਪ ਹੋਲਸ ਨੂੰ ਇਸਤੇਮਾਲ ਕਰਕੇ ਜਿਹੜੇ ਲੋਕ ਦੇਸ਼ ਤੋਂ ਬਾਹਰ ਨਿਕਲ ਜਾਂਦੇ ਆ ਜਾਂ ਪਾਸਪੋਰਟਸ ਜਿਹੜੇ ਦੂਜੇ ਪਾਸਪੋਰਟ ਆਫਿਸਸ ਤੋਂ ਬਣਵਾ ਲੈਂਦੇ, ਉਸ ਤੇ ਅੰਕੁਸ਼ ਲਾਇਆ ਜਾ ਸਕੇ ਤੇ ਜਿਹੜੇ ਟਰੈਵਲ ਏਜੰਟਸ ਇਹਨਾਂ ਦੇ ਵਿੱਚ ਇਨਵੋਲਵ ਹੈਗੇ, ਉਹਨਾਂ ਦੇ ਖਿਲਾਫ ਵੀ ਲੀਗਲ ਕਾਰਵਾਈ ਕੀਤੀ ਜਾਊਗੀ। ਵਿਟਨੈਸ ਪ੍ਰੋਟੈਕਸ਼ਨ ਤੇ ਸਾਡੀ ਨਵੀਂ ਵਿਟਨੈਸ ਪ੍ਰੋਟੈਕਸ਼ਨ ਪਾਲਿਸੀ ਤਿਆਰ ਹੈਗੀ। ਵਿਟਨੈਸ ਪ੍ਰੋਟੈਕਸ਼ਨ ਪਾਲਿਸੀ ਤੇ ਜ਼ਿਆਦਾ ਫੋਕਸ ਕੀਤਾ ਜਾਊਗਾ ਸੋ that ਜਿਹੜਾ ਹੈਗਾ ਇਨਵੈਸਟੀਗੇਸ਼ਨਸ ਨੂੰ ਇੱਕ ਸਾਇੰਟਿਫਿਕ ਮੈਨਰ ਦੇ ਵਿੱਚ ਕਨਕਲੂਡ ਕਰਕੇ ਕਨਵਿਕਸ਼ਨਸ ਅਚੀਵ ਕੀਤੀ ਜਾ ਸਕੇ।
ਸਾਡੀ we have constituted a high powered committee headed by Mr. Ram Singh, ਜਿਹੜੇ ਸਪੈਸ਼ਲ ਡੀਜੀਪੀ ਟੈਕਨੀਕਲ ਸਰਵਿਸਿਜ਼ ਹੈਗੇ। ਇਸ ਦੇ ਵਿੱਚ ਪ੍ਰਵੀਨ ਸਿਨਹਾ ਜੀ, ਸਪੈਸ਼ਲ ਡੀਜੀਪੀ ਇੰਟੈਲੀਜੈਂਸ, ਸੁਧਾਂਸ਼ੂ ਸ਼੍ਰੀਵਾਸਤਵ ਜੀ, ਮਿਸਟਰ ਨਿਲਾਭ ਕਿਸ਼ੋਰ, ਹੋਰ ਆਫੀਸਰਸ ਹੈਗੇ। ਸੋ ਜਿਹੜਾ ਆਪਣੇ ਐਂਟੀ ਡਰੋਨ ਸਿਸਟਮਸ ਜਿਹੜੇ ਅਸੀਂ ਤਿੰਨ ਪ੍ਰੋਕਿਉਰ ਕੀਤੇ ਹੈਗੇ ਤੇ 6 ਹੋਰ ਆਪਰੇਸ਼ਨਲਾਈਜ਼ ਕਰਾਂਗੇ, ਇਸ ਤੋਂ ਅੱਗੇ ਲੈ ਜਾਣ ਲਈ state government has sought funds of 175 crores from the central government for procuring 17 more anti-drone systems in the next financial year. So ਉਸ ਲਈ ਇੱਕ ਹਾਈ ਪਾਵਰਡ ਕਮੇਟੀ ਕਨਸਟੀਟਿਊਟ ਹੋ ਗਈ ਹੈ। ਸੋ BSF ਦੇ ਨਾਲ ਇਨਫੈਕਟ ਟ੍ਰਾਇਲਸ ਚੱਲਦੇ ਪਏ ਹੈਗੇ। Expression of interest has been issued so that ਜਿਹੜਾ ਬੈਸਟ ਸਿਸਟਮ ਅਵੇਲੇਬਲ ਹੋਊਗਾ, ਉਸ ਨੂੰ ਪ੍ਰੋਪਰ ਪ੍ਰੋਸੀਜਰ ਨਾਲ, ਸਟੇਟ ਗਵਰਨਮੈਂਟ ਦੀ ਅਪਰੂਵਲ ਨਾਲ ਜਿਹੜਾ ਹੈਗਾ ਉਸ ਨੂੰ ਪ੍ਰੋਕਿਉਰ ਕੀਤਾ ਜਾਊਗਾ।